ਸਰਕਾਰ ਮੁਰਦਾਬਾਦ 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 ਭਗਵੰਤਾ ਪੂਚਲ ਮੁਰਦਾਬਾਦ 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 ਇਨਸਾਨ ਮਦੂਰ ਸ਼ਨਰਜ ਗੱਡੀ ਪੰਜਾਬ ਜਿੰਦਾਬਾਦ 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 ਸਨਵੇਗਾ ਜਿੰਦਾਬਾਦ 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 ਜਥੇਬੰਦੀਆਂ ਨੇ ਸਰਕਾਰ ਵੱਲੋਂ ਲਗਾਏ ਜਾ ਰਹੇ ਚਿਪ ਵਾਲੀ ਮੀਟਰਾਂ ਦੇ ਵਿਰੋਧ ਵਿੱਚ ਗੁਰਦਾਸਪੁਰ ਦੇ ਸੋਹਲ ਵਿੱਚ 2 ਘੰਟੇ ਲਈ ਰੇਲਵੇ ਟਰੈਕ ਜਾਮ ਕੀਤਾ ਇਸ ਦੌਰਾਨ ਕਿਸਾਨਾਂ ਨੇ ਕੇਂਦਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਨਾਰੇਬਾਜ਼ੀ ਕੀਤੀ ਮੇਰਾ ਨਾਮ ਰঞ্জੀਤ ਸਿੰਘ ਜੋਸ਼ੀ ਹੁੰਦਰੀ ਦਾ ਮੈਂ ਜਨਸਖਤਰ ਜੋ ਅੱਜ ਸਾਡੇ ਜਥੇਬੰਦੀਆਂ ਨੇ ਐਲਾਨ ਕੀਤਾ ਸੀਗਾ 2 ਘੰਟੇ ਦੇ ਧਰਨੇ ਵਾਸਤੇ ਇਹ ਧਰਨਾ ਸੀਗਾ ਉਹ 22500 ਬਿਜਲੀ ਦਾ ਬਿੱਲ ਜੋ ਇਹਨਾਂ ਨੇ ਪਾਸ ਕੀਤਾ ਉਹ 2020 ਵਿੱਚ ਜੋ ਧਰਨਾ ਲੱਗਾ ਸੀਗਾ ਦਿੱਲੀ ਵਿੱਚ ਕੋਈ ਚੋਟਾਂ ਸਰਕਾਰਾਂ ਮੰਨੀਆਂ ਸੀ ਵੀ ਆਈਏ ਵਾਪਸ ਕਰਦਣਿਆ ਪਰ ਸਰਕਾਰਾਂ ਧੋਖਾ ਕੀਤਾ ਉਹ ਕਾ ਕਰਦੇ ਬਾਰੇ ਨਾ 2025 ਚ ਫੇਰ ਉਹ ਬਿੱਲ ਲਿਆ ਕੇ ਸਾਡੀ ਹੱਕ ਤੇ ਰੱਖ ਦਵਾ ਆਈ ਸਰਕਾਰ ਨੂੰ ਦੱਸਣਾ ਚਾਹੁੰਦੇ ਆਂ ਵੀ ਆਈ ਇਹ ਬਿੱਲ ਪਾਸ ਨਹੀਂ ਹੋਣ ਦਵਾਗੇ ਉਹ ਨਾ ਹੀ ਆਈ ਇਹ ਪ੍ਰਾਈਵੇਟ ਘਰਾਇਆ 30 ਬਿਜਲੀ ਇਹ ਬਿਜਲੀ ਜਾਣ ਦਵਾਗੇ ਤੇ ਨਾ ਹੀ ਪੰਜਾਬ ਦੇ ਵਿੱਚ ਪਿੰਡਾਂ ਵਿੱਚ ਚਿਪਾ ਮੀਟਰ ਲੱਗਣ ਦਵਾਗੇ ਕਿਉਂਕਿ ਸਰਕਾਰ ਪੰਜਾਬ ਨਾਲ ਮੈਂ ਜੀ ਸਕਿੰਦਰ ਸਿੰਘ ਘੋੜਾ ਤੇ ਕਿਸਾਨ ਮਜ਼ਦੂਰ ਸਿੰਘ ਸਮਿਟ ਦਾ ਜ਼ਿਲ੍ਹਾ ਹਕੂ ਇਹ ਜੋ ਅੱਜ ਦਾ ਧਰਨਾ ਆਈ ਇਹ ਜੋ 2025 ਸੋਧ ਬਿੱਲ ਸਰਕਾਰ ਲੈ ਕੇ ਆ ਰਹੀ ਆ ਉਹਦੇ ਵਿਰੋਧ ਚ ਆ ਜੋ ਕਾਰਪੋਰੇਟ ਘਰਾਣੇ ਦੇ ਹੱਥ ਚ ਬਿਜਲੀ ਨੂੰ ਇਹ ਵੇਚ ਰਹੇ ਆ ਬਿਲਕੁਲ ਨਹੀਂ ਇਦਾਂ ਹੋਣ ਦੇਵਾਂਗੇ ਅਸੀਂ ਸਖਤ ਵਿਰੋਧ ਕਰਦੇ ਆ ਸਰਕਾਰ ਨੂੰ ਕਿ ਜਿਹੜੇ ਪ੍ਰੀਪੇਡ ਮੀਟਰ ਐ ਇਹ ਪਿੰਡਾਂ ਦੇ ਵਿੱਚ ਨਾ ਲੱਗੇ ਜਾਣ ਇਹਨਾਂ ਨੂੰ ਵਾਪਸ ਲਏ ਜਾਣ ਜਿਹੜੇ ਪਹਿਲੇ ਮੀਟਰ ਸੀ ਉਹ ਹੀ ਲਾਏ ਜਾਣ ਕਿਉਂ ਇਹਦੀ ਪਰਭਾਈ ਮਜ਼ਦੂਰ ਕਿਸਾਨ ਨਹੀਂ ਕਰ ਸਕਦਾ ਉਹਦੇ ਵਿੱਚ ਉਹਦੇ ਵਿਰੋਧ ਵਿੱਚ ਸੰਕੇਤ 2 ਘੰਟੇ ਦਾ ਧਰਨਾ ਅਸੀਂ ਉਹ ਵੀ ਭਗਵੰਤ ਮਾ ਸਰਕਾਰ ਨੇ ਘਰਾਂ ਤੋਂ ਕਿਸਾਨਾਂ ਨੂੰ ਚੁੱਕਿਆ ਗਿਆ ਕਿਸਾਨਾਂ ਦੇ ਘਰਾਂ ਦੇ ਛਾਪੇ ਮਾਰੇ ਗਏ ਫਿਰ ਵੀ ਸਰਕਾਰ ਦੇ ਜ਼ੋਰ ਲਾਉਣ ਦੇ ਬਾਵਜੂਦ ਵੀ ਅੱਜ ਗਰਦਾਸਪੁਰ ਪਿੰਡ ਸੋਹੜ ਫਾੜਕ ਤੇ ਧਰਨਾ ਲੱਗ ਗਿਆ ਹੀ ਐ ਮਜਬੂਤ ਧਰਨਾ ਲੱਗਾ ਆਪਾਂ ਦੱਸਣਾ ਚਾਹੁੰਦੇ ਆ ਭਗਵੰਤ ਮਾਨ ਨੂੰ ਕਿ ਬਹੁਤ ਵਾਰ ਕਰਕੇ ਦੇਖਿਆ ਹੀ ਲੇਕਿਨ ਪਿੰਡਾਂ ਦੇ ਵਿੱਚ ਚੇਪ ਵਾਲੇ ਮੀਟਰ ਨਹੀਂ ਲੱਗੰਦੇ ਨੇ 8 9 10 ਤਰੀ ਨੂੰ ਲਾ ਕੇ ਪੂਰੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਵਾਂਗੇ ਗਾਂ ਵਾਸਤੇ ਭਗਵੰਤ ਮਾਨ ਸਰਕਾਰ ਸਾਡੇ ਸੰਭੂ ਮੋਰਚੇ ਤੋਂ ਸਮਾਨ ਜਿਹੜਾ ਚੋਰੀ ਕੀਤਾ 3 ਕਰੋੜ 77 ਲੱਖ ਦਾ ਉਹਦਾ ਵੀ ਹਿਸਾਬ ਲੈਣਾ ਹੀ ਚੜ੍ਹਦੀ ਕਲਾ ਦੇ ਵਿੱਚ ਮੋਰਚਾ ਲੱਗ ਗਿਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ